PHAGWARA ਸ਼ਹਿਰ ਦੇ ਲਾਗਲੇ ਪਿੰਡ ਵਿਖੇ ਗੁਰਦੁਆਰਾ ਸਾਹਿਬ ਦੇ ਔਰਤਾਂ ਵਾਲੇ ਇਸ਼ਨਾਨ ਘਰ ਦੇ ਸਰੋਵਰ ਵਿੱਚੋਂ ਭੇਦ ਭਰੇ ਹਾਲਾਤਾਂ 'ਚ ਇੱਕ ਔਰਤ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸੂਚਨਾ ਮਿਲਦੇ ਸਾਰ ਐਸਪੀ PHAGWARA ਰੁਪਿੰਦਰ ਕੌਰ ਭੱਟੀ, ਡੀਐਸਪੀ PHAGWARA Jaspreet Singh ਅਤੇ ਐਸਐਚਓ ਥਾਣਾ ਸਦਰ ਬਲਵਿੰਦਰ ਸਿੰਘ ਭੁੱਲਰ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ PHAGWARA ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਗੁਰਦੁਆਰਾ ਨਾਨਕਸਰ ਸਾਹਿਬ ਪਿੰਡ ਨੰਗਲ ਮੱਝਾ ਦੇ ਔਰਤਾਂ ਦੇ ਇਸ਼ਨਾਨ ਘਰ ਵਾਲੇ ਸਰੋਵਰ ਵਿੱਚ ਕਿਸੇ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਤੁਰੰਤ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਮਾਮਲੇ ਸੰਬੰਧੀ ਜਾਣਕਾਰੀ ਹਾਸਲ ਕੀਤੀ। ਡੀਐਸਪੀ PHAGWARA ਦੇ ਦੱਸਣ ਮੁਤਾਬਿਕ ਮੌਕੇ ਤੇ ਮ੍ਰਿਤਕ ਔਰਤ ਦੀ ਪਹਿਚਾਣ ਬਲਵਿੰਦਰ ਕੌਰ ਪਤਨੀ ਮੱਖਣ ਸਿੰਘ ਉਮਰ ਕਰੀਬ 60 ਸਾਲ ਵਾਸੀ ਪਿੰਡ ਨੰਗਲ ਮੱਝਾ ਵਜੋਂ ਹੋਈ ਹੈ। ਉਨ੍ਹਾਂ ਦੱਸਿਆ ਕਿ ਮੌਤ ਦੇ ਕਾਰਨਾਂ ਦਾ ਪਤਾ ਪੋਸਟਮਾਰਟਮ ਤੋਂ ਬਾਅਦ ਹੀ ਲੱਗੇਗਾ। ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। PHAGWARA ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸਰ, ਕੀ ਮਾਮਲਾ ਕੀ ਜਿਹੜਾ?
ਅੱਜ ਵਕਤ ਕਰੀਬ 3 ਵਜੇ ਥਾਣੇ ਸਦਰ ਨੂੰ ਇਤਲਾਹ ਮਿਲੀ ਕਿ ਕਿਸੇ ਅਣਪਛਾਤੀ ਲੇਡੀ ਦੀ ਜਿਹੜੀ ਹੈ ਡੈੱਡ ਬੋਡੀ ਹੈ, ਉਹ ਗੁਰਦੁਆਰਾ ਨਾਨਕਸਰ ਸਾਹਿਬ ਜਿਹੜਾ ਪਿੰਡ ਨੰਗਲ ਮੱਝਾ ਹੈ, ਉਹਦੇ 'ਚ ਜਿਹੜਾ ਇਸਤਰੀਆਂ ਦਾ ਇਸ਼ਨਾਨ ਘਰ ਹੁੰਦਾ, ਉਹਦੇ ਸਰੋਵਰ ਦੇ ਵਿੱਚ ਮਿਲੀ ਹੈ। ਤੇ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਹੈਗਾ ਐਸਪੀ ਸਾਹਿਬ ਵੀ ਮੌਕੇ 'ਤੇ ਗਏ, ਮੈਂ ਵੀ ਮੌਕੇ 'ਤੇ ਗਿਆ ਤੇ ਮ੍ਰਿਤਕ ਦੀ ਪਛਾਣ ਜਿਹੜੀ ਹੈਗੀ ਉਹ ਬਲਵਿੰਦਰ ਕੌਰ ਵਾਈਫ ਆਫ ਮੱਖਣ ਸਿੰਘ, ਉਮਰ ਕਰੀਬ 60 ਸਾਲ ਵਜੋਂ ਹੋਈ ਹੈ, ਜੋ ਨੰਗਲ ਮੱਝੇ ਦੀ ਹੀ ਰਹਿਣ ਵਾਲੀ ਹੈ। ਮੁੱਢਲੇ ਤੌਰ 'ਤੇ ਜਿਹੜਾ ਹੈ ਇਹ ਐਕਸੀਡੈਂਟਲ ਡੈਥ ਲੱਗਦੀ ਹੈ ਤੇ ਬਾਕੀ ਜਿਹੜਾ ਹੈਗਾ ਪੋਸਟਮਾਰਟਮ ਤੋਂ ਬਾਅਦ ਜਿਹੜਾ ਹੈਗਾ ਡੈਫੀਨੇਟਿਵਲੀ ਅਸੀਂ ਕਹਿ ਦਾਂਗੇ ਤੇ ਬੋਡੀ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਤੇ ਅਗਲੀ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।